ਆਏ ਭਾਈ ਹੋਣੀ।
ਥੋੜਾ ਖੋਲ ਲਈਏ, ਇੱਥੇ ਖਲੋਤੇ ਰਵਾਂਗੇ।
ਲਾ ਲੈ ਮੰਮੀ।
जो सरकारी स्कूल आदर्श नगर में है, कौन सी क्लास में थी?
क्या नाम था बेटा इसका? हाँ जी, प्रीति निषाद।
डेथ हुई है।
वो फ्रेंड है आपकी? क्या नाम है?
ਬੰਦ ਫੈਕਟਰੀ ਹੈ ਤੇ ਉੱਪਰ ਇੱਕ ਕਮਰਾ ਸੀ ਜਿਹਦੇ ਵਿੱਚ ਇਹ ਰਹਿੰਦੇ ਸੀ। ਉਹਦੇ ਵਿੱਚ ਹੀ ਇਹ ਲੜਕੀ ਦੀ ਲਾਸ਼ ਪਈ ਹੋਈ ਹੈ ਤੇ ਮਤਲਬ ਬੜੀ ਬੁਰੀ ਹਾਲਤ ਸੀ ਲੜਕੀ ਦੀ, ਜਿਹੜੇ ਫੇਸ ਦੀ ਨਾ, ਮਤਲਬ ਜਿੱਦਾਂ ਬੜਾ ਬੁਰੀ ਤਰ੍ਹਾਂ ਡੈਮੇਜ ਕੀਤਾ ਗਿਆ।
ਕੀ ਮਤਲਬ ਕਿ
ਕੋਈ ਬਾਲਟੀ ਵੀ ਕੋਈ ਖੂਨ?
ਹਾਂਜੀ।
ਪਰਿਵਾਰ 'ਚ ਕੌਣ ਕੌਣ ਰਹਿੰਦਾ?
ਪਰਿਵਾਰ ਦੇ ਵਿੱਚ ਮੈਨੂੰ ਤੇ ਉਹਦੀ ਮਾਤਾ ਪਿਤਾ ਤੋਂ ਇਲਾਵਾ ਮੈਨੂੰ ਨਹੀਂ, ਮੇਰੀ ਨੌਲੇਜ ਦੇ ਵਿੱਚ ਨਹੀਂ ਹੈਗਾ ਕਿ ਉਹਦੇ ਬ੍ਰਦਰ ਕੋਈ ਜਾਂ ਕੋਈ ਇਦਾਂ ਕੋਈ ਹੈਗਾ ਵਾ। ਤੇ ਬਾਕੀ ਲੜਕੀ ਜਿਹੜੀ ਮੈਂ ਦੇਖੀ ਹੈ ਉੱਥੇ ਲੇਟੀ ਹੋਈ ਤੇ ਮਦਰ ਜਦੋਂ ਮੈਂ ਆਇਆ ਸੀ।
ਹਥਿਆਰ ਵੀ ਕੋਈ ਇਸ ਤਰ੍ਹਾਂ ਦੀ, ਕੋਈ ਕਹਿੰਦੇ ਬਾਲਟੀ ਵੀ ਮਿਲੀ ਅੰਦਰ ਖੂਨ ਨਾਲ ਲੱਥਪੱਥ, ਕੋਈ ਇਸ ਤਰ੍ਹਾਂ ਦੀ?
ਹਾਂ, ਬਾਲਟੀ ਤੇ ਥੋੜਾ ਖੂਨ ਮੈਨੂੰ, ਮੈਂ ਕੋਈ ਆਪਣਾ ਵੀਰ ਸੀ ਦੱਸਣ ਦਿਆ ਸੀ, ਕਹਿੰਦਾ ਬਾਲਟੀ ਨਾਲ ਜਿੱਦਾਂ ਮਾਰਿਆ ਗਿਆ ਹੋਵੇ, ਇਸ ਤਰ੍ਹਾਂ ਕੋਈ।
ਹੈਗੇ ਕੌਣ ਆ, ਪ੍ਰਵਾਸੀ ਹੈ ਜਾਂ?
ਇਹ ਪ੍ਰਵਾਸੀ ਨੇ, ਪ੍ਰਵਾਸੀ ਪਰਿਵਾਰ ਨੇ, ਮਗਰ ਚਲੋ ਆ ਵੀ ਸਾਰੇ ਸਾਡੇ ਭਰਾ ਨੇ। ਮਗਰ ਦੇਖੋ ਕਿ ਕਿਸੇ ਟਾਈਮ ਤੇ ਸਾਡੇ ਇਲਾਕੇ 'ਚ ਬੜੀ ਅਮਨ ਸ਼ਾਂਤੀ ਹੁੰਦੀ ਸੀ ਨਸ਼ੇ ਤੋਂ ਬਗੈਰ। ਇੱਥੇ ਇਸ ਵੇਲੇ ਉਹ ਹਾਲ ਹੋਏ ਪਏ ਆ ਜੀ ਕਿ ਮਤਲਬ ਕਿਸੇ ਵੇਲੇ ਆਪਾਂ ਅਨਗੜ੍ਹ ਦਾ ਨਾਮ ਸੁਣਦੇ ਹੁੰਦੇ ਸੀ ਕਿ ਅਨਗੜ੍ਹ ਨਸ਼ਾ ਵਿਕਦਾ ਇਦਾਂ, ਹੁਣ ਤੇ ਸਾਡਾ ਇਲਾਕਾ ਅਨਗੜ੍ਹ ਬਣ ਚੁੱਕਾ। ਜੇ ਅਸੀਂ ਇਹਨਾਂ ਨੂੰ ਪੁੱਛਦੇ ਹਾਂ ਜੀ ਤੁਸੀਂ ਕਾਰਵਾਈ ਕਿਉਂ ਨਹੀਂ ਕਰਦੇ, ਕਹਿੰਦੇ ਤੁਸੀਂ ਬੰਦੇ ਫੜਾਓ। ਅਸੀਂ ਥੋੜਾ ਬੰਦੇ ਫੜਾਉਣੇ, 1.5 ਲੱਖ ਰੁਪਏ ਤਨਖਾਹਾਂ ਤੁਹਾਨੂੰ ਗੌਰਮੈਂਟ ਦੇ ਰਹੀ ਹੈ, ਬੰਦੇ ਅਸੀਂ ਫੜਾਉਣੇ ਆ? ਅਸੀਂ ਵੀ ਆਪਣੇ ਬੱਚਿਆਂ ਦੇ।
ਇਹਦੇ ਮਦਰ ਫਾਦਰ ਕਿੱਥੇ?
ਇਹਦੇ ਮਦਰ ਅੰਦਰ ਨੇ ਤੇ ਫਾਦਰ ਦਾ ਨਹੀਂ ਮੈਨੂੰ ਪਤਾ ਕਿੱਥੇ ਗਏ ਨੇ।
ਜਿਹੜਾ ਫੜ ਕੇ ਲੈ ਕੇ ਗਏ, ਤੁਹਾਨੂੰ ਨਹੀਂ ਪਤਾ ਕੌਣ ਹੈ?
ਨਾ, ਮੈਨੂੰ ਨਹੀਂ ਪਤਾ। ਐਵੇਂ ਮੈਂ ਕਹਾਂ ਕਿ ਉਹਦੇ ਫਾਦਰ ਨੇ ਕਿ ਉਹਦੇ ਚਾਚਾ ਜੀ ਨੇ ਕਿ ਉਹਦੇ ਨੌਨ ਨੇ, ਕੌਣ ਨੇ, ਮੈਨੂੰ ਨਹੀਂ ਉਹਦੇ ਬਾਰੇ।
ਹੈ ਕਤਲ ਦਾ ਮਾਮਲਾ ਹੈ?
ਹਾਂ, ਕਤਲ ਦਾ ਮਾਮਲਾ ਹੈ। ਤੇ ਬਾਕੀ ਦੇਖੋ, ਹੋ ਸਕਦਾ ਪੋਸਟਮਾਰਟਮ ਹੀ ਹੋਵੇ, ਸਭ ਕੁਝ ਕਲੀਅਰ ਹੋ ਜਾਏਗਾ ਸ਼ਾਮ ਤੱਕ।
ਠੀਕ ਹੈ ਜੀ।
ਲਾ ਯਾਰ।
ਜਿਹੜਾ ਜਲੰਧਰ 60 ਸਾਲ ਬੱਚੇ ਨੇ, ਉਹਦੇ ਘਰ ਗੁਆਂਢੀਆਂ ਦੀ ਲੜਕੀ ਗਈ 13 ਸਾਲ ਦੀ, ਉਹਨੇ ਰੇਪ ਕਰਕੇ ਉਹਨੂੰ ਉਹਦਾ ਮਰਡਰ ਕੀਤਾ। ਉਹਨੂੰ ਪੁਲਿਸ ਕੱਲ੍ਹ ਹੀ ਬਚਾਉਣ ਚ ਲੱਗੀ ਆ। ਉਹਨੂੰ ਭੈਣ ਚੋ ਕਰੇਨ ਚੌਂਕ 'ਚ ਜੀਸੀਬੀ ਸੱਦ ਕੇ ਕਰੇਨ ਨਾਲ ਉੱਥੇ ਟੰਗੋ, ਬੰਦੇ ਸੱਦੇ ਕੋ 10-15 ਹਜ਼ਾਰ ਨੂੰ ਦਿਖਾਓ ਵੀ ਉਹਨੇ ਆਹ ਕੰਮ ਕੀਤਾ, ਸਜ਼ਾ ਲੱਗੇ ਦੇਣ।
ਤੁਹਾਨੂੰ ਕੀ ਸੁਣਨ ਚ ਕੀ ਮਾਮਲਾ ਲੱਗਦਾ ਵਾ ਜਿਹੜਾ?
ਮੈਨੂੰ ਨਹੀਂ ਪਤਾ, ਮੈਂ ਤਾਂ ਹੁਣ ਸੁਣਿਆ ਵੀ ਉਹ ਬੱਚੇ ਨੂੰ ਉਹਦੇ ਭਾਪੇ ਨੇ ਮਾਰਿਆ। ਤੁਸੀਂ ਹੁਣ ਕੋਈ ਕੇਸ ਪੁੱਠਾ ਕਰ ਦਿਓ ਵੀ ਉਹ ਛੁੱਟੇ ਨਾ ਪਾਪਾ ਉਹਦਾ।
ਨਹੀਂ, ਤੁਸੀਂ ਸ਼ੋਰ ਜੇ ਕਿ ਉਹਨੇ ਹੀ ਮਾਰਿਆ?
ਮੈਨੂੰ ਕੀ ਪਤਾ, ਉਹ ਤੁਸੀਂ ਸੁਣਿਆ, ਮੈਂ ਵੀ ਇੱਥੇ ਤਾਂ ਮੈਂ ਤੇ ਇੱਥੋਂ ਲੰਘਣ ਤੇ ਆਇਆ ਤੇ ਮੈਂ ਤੇ ਸੁਣ ਕੇ ਆਇਆ ਵੀ ਕਹਿੰਦੇ ਉਹਦੇ ਭਾਪੇ ਨੇ ਮਾਰਤੀ ਬੱਚੀ ਤੇਰਾ ਉੱਥੋਂ ਪਤਾ ਲੱਗਾ। ਜਿਹਨੇ ਸ਼ਰੇਆਮ ਜਿਹਨੇ ਮੰਨਿਆ, ਉਹਨੂੰ ਸਜ਼ਾ ਕੀ ਦੇਤੀ ਪੁਲਿਸ ਨੇ? ਉਹਨੂੰ ਉਹਦਾ ਸ਼ਰੇਆਮ ਚੌਂਕ 'ਚ ਟੰਗੋ।
ਹੋਰ ਕੀ ਸੁਣਿਆ? ਪਾਪੇ ਨੇ ਮਾਰਿਆ, ਹੋਰ ਕੋਈ ਗੱਲਬਾਤ ਕੀ?
ਮੈਂ ਨਹੀਂ ਸੁਣਿਆ ਪਾਪੇ ਨੇ ਮਾਰਿਆ। ਉੱਥੇ ਉਹ ਕਹਿੰਦੇ ਆ ਕਿ ਇਹਨੇ ਮਾਰਤੀ, ਆਪਣੀ ਬੱਚੀ ਮਾਰੀ ਆ। ਤੇ ਮਾਰੀ ਤਾਂ ਉਹਨੇ ਆਪਣੀ ਲੜਕੀ ਮਾਰੀ ਨਾ।
ਅੱਜ ਅਰਲੀ ਮਾਰਨਿੰਗ ਇੱਕ ਇਨਫੋਰਮੇਸ਼ਨ ਥਾਣਾ ਇਸਲਾਮਾਬਾਦ ਰਿਸੀਵ ਹੋਈ ਸੀਗੀ, ਜਿਸ ਦੇ ਵਿੱਚ ਇੱਕ ਮਾਈਨਰ ਲੜਕੀ ਦਾ ਜਿਹੜਾ ਵਾ ਕਤਲ ਕੀਤਾ ਗਿਆ ਸੀਗਾ। ਉਸ ਇਨਫੋਰਮੇਸ਼ਨ ਤੇ ਇਮੀਡੀਏਟਲੀ ਐਕਟ ਕਰਦਿਆਂ ਸਾਡੀਆਂ ਐਸਐਚਓ ਹਰਸੰਦੀਪ ਸਿੰਘ ਇੰਚਾਰਜ ਥਾਣਾ ਇਸਲਾਮਾਬਾਦ ਅਤੇ ਚੌਂਕੀ ਇੰਚਾਰਜ ਦਵਿੰਦਰ ਸਿੰਘ, ਇਹਨਾਂ ਦੀਆਂ ਟੀਮਾਂ ਨੇ ਮੌਕੇ ਦੇ ਉੱਤੇ ਰਿਸਪੌਂਡ ਕੀਤਾ। ਇਸ ਦੇ ਵਿੱਚ ਜਿਸ ਘਰ ਦੇ ਵਿੱਚ ਇਹ ਲਾਸ਼ ਪਈ ਸੀਗੀ, ਉਸ ਦੇ ਵਿੱਚ ਇਹ ਗੱਲ ਸਾਹਮਣੇ ਆਈ ਵੀ ਇੱਕ ਸੋਨੂ ਨਿਸ਼ਾਦ ਪੁੱਤਰ ਕੁੰਭਕਰਨ ਤੇ ਉਸ ਦੀ ਪਤਨੀ ਜਿਹੜੀ ਅਨੀਤਾ ਹੈ, ਪਿੱਛੋਂ ਆਜਮਗੜ੍ਹ ਦੇ ਰਹਿਣ ਵਾਲਾ ਆ, ਉਹ ਉਸ ਘਰ ਦੇ ਵਿੱਚ ਰਹਿ ਰਹੇ ਸਨ। ਇਹਨਾਂ ਦੋਵਾਂ ਮੀਆਂ ਬੀਵੀ ਦੀ ਇਹ ਦੂਜੀ ਸ਼ਾਦੀ ਹੈ, ਦੋਵਾਂ ਦੀ ਦੂਜੀ ਦੂਜੀ ਸ਼ਾਦੀ ਹੈ। ਉਸ ਦੇ ਵਿੱਚ ਜਿਹੜੀ ਅਨੀਤਾ ਹੈ, ਇਸ ਦੀ ਪਿਛਲੀ ਸ਼ਾਦੀ ਦੇ ਵਿੱਚੋਂ ਇੱਕ ਲੜਕੀ ਤੇ ਇਸ ਜਿਹੜਾ ਸੋਨੂ ਦੇ ਨਾਲ ਦੀ ਸ਼ਾਦੀ ਦੇ ਵਿੱਚੋਂ ਤਿੰਨ ਬੱਚੇ ਇਸ ਤੇ ਪੈਦਾ ਹੋਏ ਸਨ। ਜਿਹੜੀ ਪਿਛਲੀ ਸ਼ਾਦੀ ਦੇ ਵਿੱਚੋਂ ਜਿਹੜੀ ਲੜਕੀ ਜਿਹੜੀ ਪ੍ਰੀਤੀ ਪੈਦਾ ਹੋਈ ਸੀਗੀ, ਉਸ ਦੀ ਉਮਰ ਕਰੀਬ 15 ਤੋਂ 16 ਸਾਲ ਸੀਗੀ। ਇਹ ਜਿਹੜਾ ਇਹਦਾ ਸੌਤੇਲਾ ਬਾਪ ਜਿਹੜਾ ਸੋਨੂ ਆ, ਇਹ ਇਸ ਦੇ ਉੱਤੇ ਜਿਹੜੀ ਆ ਮਾੜੀ ਨਿਗਾਹ ਰੱਖਣ ਲੱਗ ਪਿਆ, ਜਿਸ ਦੇ ਗੱਲ ਕਰਕੇ ਇਹਨਾਂ ਦੇ ਘਰ ਦੇ ਵਿੱਚ ਥੋੜਾ ਚਿਰ ਪਹਿਲਾਂ ਤਕਰਾਰ ਰਹਿਣਾ ਸ਼ੁਰੂ ਹੋ ਗਿਆ। ਅੱਜ ਸਵੇਰੇ ਜਦੋਂ ਅਨੀਤਾ ਆਪਣੇ ਕੰਮ ਇੱਥੇ ਧਾਗਾ ਫੈਕਟਰੀ ਦੇ ਵਿੱਚ ਇਹ ਕੰਮ ਕਰਦੀ ਹੈ, ਆਪਣੇ ਕੰਮ ਦੇ ਉੱਤੇ ਗਈ, ਜਦੋਂ ਇਹ ਵਾਪਸ ਆਈ ਤੇ ਇਹਨੇ ਵੇਖਿਆ ਵੀ ਇਸ ਦੀ ਲੜਕੀ ਦੀ ਲਾਸ਼ ਜਿਹੜੀ ਆ ਉਹ ਕਮਰੇ ਦੇ ਵਿੱਚ ਪਈ ਸੀਗੀ ਖੂਨ ਨਾਲ ਲੱਥਪੱਥ। ਜਦੋਂ ਇਸ ਸਾਰੇ ਨੂੰ ਤਸਦੀਕ ਕੀਤਾ ਗਿਆ ਤੇ ਗੱਲ ਸਾਹਮਣੇ ਆਈ ਵੀ ਇਸ ਦੇ ਜਿਹੜੇ ਸੌਤੇਲੇ ਪਿਤਾ ਸੋਨੂ ਨੇ ਹੀ ਇਸ ਦਾ ਜਿਹੜਾ ਵਾ ਲੱਕੜੀ ਦਸਤੀ ਲੱਕੜ ਦੇ ਨਾਲ ਜਿਹੜਾ ਵਾ ਸਿਰ ਦੇ ਉੱਤੇ ਵਾਰ ਕਰਕੇ ਇਸ ਦਾ ਕਤਲ ਕਰ ਦਿੱਤਾ ਗਿਆ, ਜਿਸ ਨੂੰ ਜਿਹੜਾ ਵਾ ਸਾਡੀ ਟੀਮ ਵੱਲੋਂ ਜਿਹੜਾ ਵਾ ਕੁਝ ਹੀ ਸਮੇਂ ਦੇ ਵਿੱਚ ਹੀ ਇਸ ਨੂੰ ਗ੍ਰਿਫਤਾਰ ਕਰਕੇ ਸਾਰੇ ਕੇਸ ਨੂੰ ਹੱਲ ਕਰ ਲਿਆ ਗਿਆ ਹੈ। ਇਸ ਦੇ ਵਿੱਚ ਜਿਸ ਵਾਰਦਾਤ ਨਾਲ ਜਿਸ ਹਥਿਆਰ ਜਿਹੜੀ ਲੱਕੜ ਆ ਜਿਸ ਨਾਲ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਉਹ ਵੀ ਜਿਹੜੀ ਹੈ ਮੌਕੇ ਤੋਂ ਰਿਕਵਰ ਕਰ ਲਈ ਗਈ ਹੈ ਤੇ ਇਸ ਦੇ ਉੱਤੇ ਜਿਹੜਾ ਮੁਕੱਦਮਾ ਨੰਬਰ 408 ਅੰਡਰ ਸੈਕਸ਼ਨ 103 BNS ਜਿਹੜਾ ਥਾਣਾ ਇਸਲਾਮਾਬਾਦ ਰਜਿਸਟਰ ਕੀਤਾ ਗਿਆ ਤੇ ਮੁਕੱਦਮੇ ਦੀ ਤਫਤੀਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ।